ਸਤਿ ਸ੍ਰੀ ਅਕਾਲ ਨੌਜਵਾਨ ਪ੍ਰਭੂ ਨੌਜਵਾਨ ਬੱਚੇ ਬੱਚਿਓ ਸਭ ਤੋਂ ਪਹਿਲਾਂ ਅੱਗੇ ਆਦੀ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਕਿਉਂਕਿ ਛੇ ਪੌਣੇ 2 ਸਾਲ ਤੋਂ ਲੈ ਕੇ ਤੁਸੀਂ ਮੌਸਮ ਨਹੀਂ ਵੇਖਿਆ ਗਰਮੀ ਨਹੀਂ ਵੇਖੀ ਸਰਦੀ ਨਹੀਂ ਵੇਖੀ ਪਰ ਤੁਹਾਡਾ ਸਮਰਥਨ ਤੁਹਾਡਾ ਪਿਆਰ ਪਰਿਵਾਰ ਨੂੰ ਇੰਨਾ ਜ਼ਿਆਦਾ ਮਿਲਿਆ ਕਿ ਮੇਰੇ ਕੋਲੇ ਤੁਹਾਡਾ ਧੰਨਵਾਦ ਕਰਨ ਲਈ ਵੀ ਇੰਨੇ ਸ਼ਬਦ ਨਹੀਂ ਹਨ ਕਿਸ ਕਦਰ ਤੁਹਾਡਾ ਸ਼ੁਕਰੀਆ ਦਾ ਕਰਾਂ ਤੁਸੀਂ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਵੈਰੋਂ ਮਿਹਰ ਕਰੇ ਤੁਹਾਡੇ ਪਰਿਵਾਰਾਂ ਤੇ ਚੜ੍ਹਦੀ ਕਲਾ ਵਿੱਚ ਰਹਿਣ ਹਮੇਸ਼ਾ ਕਿਉਂਕਿ ਲੜਾਈ ਬੇਸ਼ੱਕ ਆਪਣੀ ਲੰਬੀ ਹੈ ਪਰੰਤੂ ਤੁਹਾਡੇ ਸਹਾਰੇ ਦੇ ਨਾਲ ਤੁਹਾਡੇ ਹਾਂਰੀ ਦੇ ਨਾਲ ਮੈਨੂੰ ਇਹ ਲੱਗ ਜਾਂਦਾ ਹੈ ਹੌਸਲਾ ਆ ਜਾਂਦਾ ਹੈ ਕਿ ਮੈਂ ਇਕੱਲਾ ਨਹੀਂ ਆ ਕੋਤਰੂ ਪਿਆਰ ਕਰਨ ਵਾਲੇ ਕਾਫੀ ਵੱਡੀ ਤਾਦਾਦ ਦੇ ਵਿੱਚ ਤੇਰੇ ਨਾਲ ਅੱਜੇ ਵੀ ਖੜੇ ਆ ਕਈ ਵਾਰੀ ਮੈਂ ਬਕਵਕ ਸਟੇਜਾਂ ਤੋਂ ਬੁਲਾਰਿਆਂ ਨੂੰ ਗੂਲਦਾ ਸੁਣਦਾ ਕਈ ਲੋਕ ਇਹ ਵੀ ਕਹਿੰਦੇ ਜੀ ਜੋ ਸਿੱਧੂ ਲਾਲ ਸਸਕਾਰ ਵੇਲੇ ਸੀ ਲੋਕੋ ਹੁਣ ਹੈ ਨਹੀਂ ਜਿਉਂ ਉਹ ਗੱਲ ਹੈ ਨਹੀਂ ਪਹਿਲਾਂ ਮਤਲਬ ਆਮ ਚਲੋ ਆਪਾਂ ਤਾਂ ਇਹ ਚੁੱਕੜਾ ਕੋਈ ਪੋਲਿਟਿਕਲ ਮਨਛਾ ਦੁੱਖ ਦੀ ਤਾਂ ਕਹਿੰਦੇ ਕੋਈ ਸੀਮਾ ਹੁੰਦੀ ਨਹੀਂ ਐ ਵੀ ਜੇ ਨੂੰ ਆਪਾਂ ਕਿਸੇ ਖਾਸ ਮਾਫਤਾਂ ਦੇ ਨਾਲ ਮਿਲ ਲੀਏ ਵੀ ਘਟ ਗਿਆ ਜਾਂ ਵਧ ਗਿਆ ਪਰੰਤੂ ਤੁਹਾਡੀ ਆਮਦਤ ਤੋਂ ਮੈਨੂੰ ਇਹ ਗੱਲ ਪੱਕੀ ਹੈ ਕਾਫੀ ਲੋਕ ਉਹੀ ਮੇਰੇ ਕੋਲ ਪਹੁੰਚਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਹੈ ਜਿਨ੍ਹਾਂ ਨੂੰ ਲੱਗਦਾ ਇਹ ਬਹੁਤ ਵੱਡਾ ਧੱਕਾ ਹੋਇਆ ਹੈ ਕਿਸੇ ਨੂੰ ਮੌਤ ਵੀ ਸਜ਼ਾ বিনা ਕਿਸੇ ਕਸੂਰਤੂ ਦੇ ਦੇਣੀ ਔਰ ਰਹਿਂਦੀ ਗੁੰਦੀ ਕਸਰ ਜੋ ਸਟੇਟ ਨੇ ਆਪਣਾ ਫਰਜ਼ ਅਦਾ ਕਰਨਾ ਉਹਦਾ ਵੀ ਹੱਥ ਖੜੇ ਕਰਕੇ ਭੱਜ ਜਾਣਾ ਇਹ ਉਸ ਮੌਤ ਨਾਲੋਂ ਵੀ ਜ਼ਿਆਦਾ ਦੁਖਦਾਈ ਹੈ ਤੁਸੀਂ ਵੇਖਿਆ ਹੁਣੇ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਮੌਢਰ ਹੋਇਆ ਹੈ ਗਵਰਨਮੈਂਟ ਦਾ ਉੱਥੇ ਵੀ ਐਕਸ਼ਨ ਦੇਖ ਲਓ। ਔਰ ਆਪਣੇ ਤਾਂ ਗਿਣਤੀ ਨਹੀਂ ਹੁੰਦੀ ਕਿੰਨੇ ਹੋ ਗਏ ਤੇ ਤੁਸੀਂ ਪੰਜਾਬ ਸਰਕਾਰ ਦੇ ਐਕਸ਼ਨ ਵੀ ਦੇਖ ਲਓ ਫਤਾ ਸਰੂ ਆਪਣੇ ਆਪ ਲੱਗੇ। ਇੱਕ ਮਹੀਨਾ ਮੇਰਾ ਇਕੱਲਾ ਡੇਢ ਮਹੀਨਾ ਨਹੀਂ ਹੋਇਆ ਅਗਲੇ ਦਿਨ ਘਰ ਤੱਕ ਵੀ ਧਾਤ। ਕਾਫੀ ਵਿਦਵਾਨਾਂ ਦੇ ਵਿੱਚੋਂ ਫੋਨ ਵੀ ਆਏ ਮੈਂ ਸੁਣਿਆ। ਆਹ ਸਾਰੇ ਕਮੈਂਟ ਮਾਪਿਆਂ ਦਾ ਕੀ ਕਸੂਰ ਹੈ? ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਸਾਡਾ ਕਸੂਰ ਕੀ ਦੱਸੋ ਕੀ ਹੈ ਸਾਡਾ ਕਸੂਰ ਇਹ ਸੀ ਵੀ ਅਸੀਂ ਬੱਚੇ ਨੂੰ ਪੜਾ ਲਖਾ ਲਿਆ ਉਹਨੂੰ ਇਸ ਕੰਮ ਕਰੀਤਾ ਉਹ ਡਿਗਰੀਆਂ ਕੀਤੀਆਂ ਵਿਦੇਸ਼ਾਂ ਚ ਪੜਾ ਲਿਆ ਉਸ ਤੋਂ ਬਾਅਦ ਉਹ ਕਾਮਯਾਬ ਹੋ ਗਿਆ ਸਾਡਾ ਵੀ ਤਾਂ ਆਹੀ ਕਸੂਰ ਹੈ ਜੇ ਅਸੀਂ ਵੀ ਚਿੱਟਾ ਵੇਚਣ ਵਾਸਤੇ ਛੱਡਿਆ ਹੁੰਦਾ ਸ਼ਹਿਰ ਤੁਸੀਂ ਨਹੀਂ ਕਹਿਣੀ ਸੀ ਇਹ ਗੱਲ ਮਾਪਿਆਂ ਦਾ ਕਸੂਰ ਕਿਤੇ ਵੀ ਨਹੀਂ ਹੁੰਦਾ ਚਾਹੇ ਉਹ ਗੈਂਗਸਟਰ ਦੇ ਹੈ ਚਾਹੇ ਕਿਸੇ ਆਮ ਮੁੰਡੇ ਦੇ ਪਰੰਤੂ ਇੱਕ ਗੱਲ ਹੈਗੀ ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਜੇ ਚੰਗਾ ਸਿਹਰਾ ਵੀ ਸਾਨੂੰ ਹੈ ਜੇ ਬੜਾ ਬਰਨਾਮੀ ਵੀ ਸਾਡੇ ਕਿਉਂਕਿ ਉਹ ਹੀ ਜਾਂ ਮਾਹੌਲ ਚੋਂ ਬੱਚਾ ਨਿਕਲਿਆ ਤਾਂ ਕੁਛ ਨਾ ਕੋਸਾ ਤੱਕ ਮਾਪੇ ਸੈਂਦੇ ਨੀ ਉਸਤਾਂ ਪਰੰਤੂ ਪੰਜਾਬ ਵਿੱਚ ਇਸ ਤਰ੍ਹਾਂ ਦਾ ਖੁਸ਼ ਨਹੀਂ ਹੈ। ਹਜ਼ਾਰਾਂ ਲੋਕਾਂ ਦੀਆਂ ਜਾਨਾਂ ਦੇ ਸੌਦੇ ਕਰਨ ਵਾਲਾ ਅਮਰੀਕਾ ਕੈਨੇਡਾ ਬੈਠਾ ਫਰਮਾਨ ਜਾਰੀ ਕਰੀ ਜਾਂਦਾ ਹੈ। ਪਰੰਤੂ ਸਾਡੇ ਹਾਲੇ ਤੱਕ ਸਰਕਾਰ ਨੇ ਕਿਸੇ ਨੂੰ ਉਹ ਇਹ ਤੱਕ ਨਹੀਂ ਕਿਹਾ। ਇਸੇ ਕਰਕੇ ਕਤਲੋਗਰਦ ਵਧੇ ਨਹੀਂ ਗਈ ਕਿਉਂਕਿ ਕਤਲ ਦੀ ਸਜ਼ਾ ਹੀ ਨਹੀਂ। ਜਿਵੇਂ ਕਿ ਤੱਕ ਥੋੜਾ ਬੋਤਾ ਐਕਸ਼ਨ ਹੋਣ ਲੱਗਦਾ ਹੈ। ਕੌਣ ਸਾਡੇ ਲੋਕ ਪੋਲਿਟਿਕਲ ਉਤਾਉਣਾ ਲੈਂਦੇ ਆ ਠੀਕ ਹੈ ਕਈ ਜਗ੍ਹਾ ਤੇ ਪੁਲਿਸ ਗਲਤ ਹੁੰਦੀ ਹੈ ਜਿਸ ਤਰ੍ਹਾਂ ਹੁਣ ਆਪਣੇ ਕੋਲ ਵੀ ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਗੱਲ ਸੱਚ ਨਹੀਂ ਹੁੰਦੀ ਪੁਲਿਸ ਵੀ ਜਿੱਦਾਂ ਬਰਨਾਲੇ ਵਾਲਾ ਕੇਸ ਹੋਇਆ ਆਪਦੀਆਂ ਹੱਦਾਂ ਤੋਂ ਪਾਰ ਕਰ ਜਾਂਦੇ ਜਿੱਦਣ ਆਪਣੇ ਮੁਲਾਜ਼ਮ ਤੇ ਹਮਲਾ ਹੁੰਦਾ ਉਦੋਂ ਥੋੜੇ ਜਿਹਾ ਜ਼ਿਆਦਾ ਐਗਰੈਸਿਵ ਹੋ ਜਾਂਦੇ ਆਦਰਭਾਈ ਕਿਸੇ ਹੋਰ ਦਾ ਮਰਦ ਤਾਂ ਉਹੀ ਰੋਟੀਆਂ ਉਹੀ ਕੈਮਰਿਆਂ ਦੀ ਅਸੀਂ ਅਸੀਂ ਟੀਵੀ ਦੀ ਫੁਟੇਜ ਇੰਤਰੋ ਕੀਤਾ ਕਾਗਜ਼ਾਂ ਢਿੱਡ ਭਰਿਆ ਫੇਰ ਕੰਮ ਨਾ ਕਿੱਨੇ ਕਤਲ ਹੋਏ ਨੇ ਮੇਰੇ ਖਾਲਾ ਕਿਸੇ ਦਾ ਵੀ ਟ੍ਰਾਇਲ ਹੈ ਜਿਹੜਾ ਉਹ ਇੰਨੀ ਸਪੀਡਲੀ ਨਹੀਂ ਚੱਲ ਰਿਹਾ ਉਹਨਾਂ ਸਾਰੇ ਆਪੋ ਆਪਣੀ ਜਗ੍ਹਾ ਤੇ ਮਿਲ ਕੀ ਜਾਂਦੇ ਆ ਤਾਂ ਕੀ ਵਜ੍ਹਾ ਇਹ ਕਤਲ ਹੋ ਵੀ ਰਹੇ ਨੇ ਪਰ ਵਾ ਵੀ ਕੋਈ ਨਹੀਂ ਹੋ ਰਹੀ ਕਿਸੇ ਦੀ ਜਿਹਨੂੰ ਕਹੀਏ ਸਰਕਾਰ ਨੂੰ ਕਹਾਂਗੇ ਇਹ ਸਰਕਾਰ ਨੂੰ ਕਹਾਂਗੇ ਜਿਹਨੂੰ ਅੱਜ ਸਾਨੂੰ ਨੋਮਾ ਵੀ ਨਾ ਲੱਗ ਗਿਆ ਕਾ ਰੋਸ ਦੀ ਵੀਡੀਓ ਦਾ ਰਾਲਾ ਪਾਈ ਜਾਂਦੇ ਨੂੰ ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹੀ ਸੀ 21 ਦਸੰਬਰ ਨੂੰ ਜਨ ਸਾਹਿਬ ਦੇ ਆਰਡਰ ਹੋ ਗਏ ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦੇ ਕੇ ਆਰਡਰ ਕੀਤਾ ਸਟੇਟ ਨੂੰ ਵੀ ਇਹਨੂੰ ਹਟਾਓ ਤੁਸੀਂ ਦੇਖੋ ਸਰਕਾਰ ਦੀ ਕੀ ਕਹਾਂ ਲਾਪਰਵਾਹੀ ਹਾਈ ਕੋਰਟ ਦੇ ਕੀਤੇ ਹੋ ਹੁਕਮਾਂ ਨੂੰ ਟਿਚ ਕਰਕੇ ਜਾਣਿਆ ਅੱਜ ਤੱਕ ਵੀਡੀਓ ਨਹੀਂ ਹਟਾਈ ਸਭੂ ਉਦੇ ਛੋਟੀਆਂ-ਛੋਟੀਆਂ ਰੀਲਾਂ ਬਣਾ ਕੇ ਸਿੱਧਾ ਜੁਗेंद्र ਪਟਿਆਲਾ ਨੂੰ ਪੁੱਛਦਾ ਵੀ ਸਿਮਰਨ ਖਾਨ ਕੋ ਕੰਮ ਮਾਰੇ ਉਹ ਕਹਿੰਦਾ ਜੇ ਵਾਰੂ ਕੋ ਤਾਂ ਗੁੰਡਾ ਬਣ ਜਾਊਗਾ ਐਦਾਂ ਦੀਆਂ ਜਿਹੜੀਆਂ ਵੀਡੀਓ ਕੱਟ-ਕੱਟ ਕੇ ਕੱਟ-ਕੱਟ ਕੇ ਤਾਂ ਜੋ ਜੇ ਕਿਤੇ 9 10 ਤਰੀਕ ਦੀ ਪੇਸ਼ੀਆ ਹਾਈ ਕੋਰਟ ਦੇ ਵਿੱਚ 9 ਤੱਕ ਚਲਾਉਣਗੇ ਤੁਹਾਡੇ ਸਾਹਮਣੇ ਤੁਸੀਂ ਕਿਵੇਂ ਕਹਿੰਦੇ ਸਰਕਾਰ ਵਧੀਆ ਹੈ ਸਰਕਾਰ ਕੈਂਸਟਰ ਦੀ ਹੈ ਦਿਨਵਾਸ਼ਾਂ ਦੀ ਹੈ ਚੋਲ ਦੀ ਹੈ ਸਰਕਾਰ ਜਦੋਂ ਇਹਨਾਂ ਲੋਕਾਂ ਦੀ ਮੱਦਦ ਦੇਦੀ ਜ਼ਿਆਦਾ ਕਰਦੇ ਐ ਉਹਨਾਂ ਦੀ ਆਦਤ ਬੰਨੋ ਦੋ ਵਾਰ ਸੋਮ ਮੋਟੋ ਲਾਈਨ ਤੋਂ ਬਾਅਦ ਆਦਤ ਬੰਨੋ ਹੁਕਮ ਕਰਨ ਤੋਂ ਬਾਅਦ ਸਰਕਾਰ ਨੇ ਅੱਜ ਤੱਕ ਉਸ ਇੰਟਰਵਿਊ ਨੂੰ YouTube ਤੋਂ ਹਟਾਉਣ ਦਾ ਮੰਨ ਨਹੀਂ ਬਣਾਇਆ ਅੱਜ ਤੱਕ ਤੜਕੇ ਸਵੇਰ ਤੋਂ ਤਾਂ ਉਹ ਵੀਡੀਓ ਸੀ ਜਿਹੜੀ ਇੰਟਰਵਿਊ ਸੀ ਪ੍ਰੂਫ ਕਰਕੇ ਦੇਣੀ ਚਾਹੁੰਦੀ ਸੀ ਤਾਂ ਜੋ ਸਾਡੇ ਟ੍ਰਾਇਲ ਦੇ ਵਿੱਚ ਅਸੀਂ ਉਹਦੀ ਗੱਤੋਂ ਕਰਦੇ ਇਹੀ ਹੌਸਲਾ ਪਿਆ ਉਹਨਾਂ ਦਾ ਤੇ ਜਿਨ੍ਹਾਂ ਨੇ ਪਹਿਲਾਂ ਜਵਾਕ ਨੂੰ ਮਾਰ ਦਿੱਤਾ ਬੇਰਹਿਮੀ ਨਾਲ ਉਸ ਤੋਂ ਬਾਅਦ ਅਦਾਲਤ 'ਚ ਆ ਕੇ ਕਹਿੰਦੇ ਜੀ ਸੱਚ ਤਾਂ ਸਿੱਤ ਨੂੰ ਜਾਣਦੇ ਨਹੀਂ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਸਿੱਧੂ ਦਾ ਦੇਖ ਲੋ ਵੀ ਖੜੇ ਕਿੱਥੇ ਆ ਕੋਈ ਇਹ ਕੋਈ ਤੂੰ ਮੈਂ ਹੋਈਏ ਵੀ ਯਾਰ ਮੈਂ ਥੋ ਗੁੱਸੇ 'ਚ ਜਾਂਦਾ ਹੋਇਆ ਮੈਂ ਤੈਨੂੰ ਬੋਲ ਗਿਆ ਯਾਰ ਤੁਸੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਹੈ ਤਾਂ ਤੁਸੀਂ ਸਾਨੂੰ ਨਹੀਂ ਕਹਤਾ ਕੋ ਜੱਗੂ ਬੈਠਾ ਉਹ ਕਹਿੰਦਾ ਮੇਰਾ ਮੈਂ ਦੋ ਮੌਤੀਆਂ ਦੇ ਵਿੱਚ ਕਿਸੇ ਨੇ ਮੇਰਾ ਕੁ ਲੈਣਾ ਦੇਣਾ ਨਹੀਂ ਲਾਰੈਂਸ ਕਹਿੰਦਾ ਮੇਰਾ ਕੁ ਲੈਣਾ ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਲ ਕੀਤੇ ਨੇ ਜਾਂ ਕੀਤੇ ਨੋਰ ਦੇ ਸਾਰੇ ਜਿਹੜੇ ਸਾਡਾ ਸਤੂ ਜਾਨਦੇ ਨਹੀਂ ਫਿਰ ਸਾਨੂੰ ਇਹ ਤਾਂ ਦੱਸ ਤੋ ਜਾਣਦਾ ਕੌਣ ਹੈ ਫਸੇ ਮੰਗ ਲਿਓ ਵੀ ਅਸੀਂ ਇਹ ਗੱਲ ਤੋਰ ਸਕਦਾ ਮੇਰਾ ਅੰਦਾਜ਼ਾ ਗਲਤ ਨਹੀਂ ਭਈ ਤੂਤਾ ਇਹਦਾ ਨਾਮ ਹੈ ਮੰਦਾਤਾ ਹੈ ਇਹ ਸਤੂਰ ਮਾਰਿਆ ਬਤੀ ਫੇਰ ਵਾਰ ਤੇ ਵੀ ਬਨੋ ਜਵਾਕ ਤੁਸੀਂ ਕੱਖਾ ਵਾਂਗੂ ਰੋਤਾ ਕੋਈ ਨੋ ਕਸੂਰ ਸਾਡਾ ਕਿਸੇ ਦਾ ਹੀ ਨਹੀਂ ਇਹ ਸਾਡੀ ਸਰਕਾਰ ਇੱਕ ਵੀ ਬੰਦ ਇਸ ਮਾਮਲੇ ਰੋਕੇ ਜੇ ਕਿਸੇ ਦਾ ਆਇਆ ਹੋਵੇ ਥੋੜੇ ਸਾਹਮਣੇ ਤੁਹਾਨੂੰ ਸਾਰੇ ਸੋਸ਼ਲ ਮੀਡੀਆ ਤੇ ਰਹਿਣ ਨੂੰ ਸਾਰਾ। ਪੰਡਾ ਨੂੰ ਜੀ ਨਹੀਂ ਕਰਦਾ ਵੀਰ ਉਹ ਇੱਕ ਗੱਲ ਨੂੰ ਕਹੇਗਾ ਕਿ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਅਰ ਬਾਰੀ-ਬਾਰੀ ਰੋਡ ਕੀ ਰੋਣਾ ਪਾਈ ਜਾਂਦੀ ਹੈ। ਪਰ ਮੈਨੂੰ ਗੱਲ ਕਰਨੀ ਪੈਂਦੀ ਹੈ। ਤੁਸੀਂ ਦੂਰ ਦਰਡੇ ਤੋਂ ਆਉਨੇ ਹੋ ਤੁਹਾਡੇ ਮਨ ਦੇ ਵਿੱਚ ਹਰੇਕ ਦਿਨ ਸਵਾਲ ਹੁੰਦਾ ਵੀ ਯਾਰ ਕੀ ਹੋਇਆ, ਕੁਝ ਹੋਇਆ ਕਿ ਨਹੀਂ ਹੋਇਆ, ਕਿੱਥੇ ਗੱਲ ਖੜੀ ਹੈ ਤਾਂ ਤੁਹਾਨੂੰ ਦੱਸਣਾ ਬਣਦਾ ਮੇਰਾ ਫਰਜ਼ ਬਣ ਜਾਂਦਾ ਹੈ ਵੀ ਭਾਈ ਇੰਨੀ ਕਾਰਵਾਈ ਹੋਈ ਹੈ, ਚਾਰਜ ਫੋਰਮ ਨਹੀਂ ਹੋਣ ਦੇ ਰਹੇ। ਕਦੇ ਕੋਈਟ ਚਲਾ ਦਿੰਦੇ ਨੇ ਕਦੇ ਕੋਈਟ ਚਲਾ ਦਿੰਦੇ ਨੇ ਜਾਨਣੇ ਤਰੀਕ ਤੇ ਅੱਜ 5 ਤਰੀਕ ਦਾ ਹੋ ਗਿਆ ਵੀਅਦਕੀ ਦਾ ਹੋ ਜਾਣਗੇ ਲਾਜ ਐਤ ਕੀ ਆ ਸੀਗੀ ਪਿਛਲੀ ਡੇਟ ਦੇ ਉੱਤੇ ਵੀ ਚਾਰਜ ਫਰੇਮ ਹੋ ਜਾਣਗੇ ਤਾਂ ਸ਼ਾਬਾਜ਼ਾ ਦੇ ਮੁਕਰੀ ਕੇ ਸਾਰੇ ਗੱਲ ਤੋਂ ਕਿਹੜਾ ਸਾਡੇ ਦਾ ਕਦਰ ਦਾ ਮਸਲਾ ਹੀ ਨਹੀਂ ਕੋਈ ਆ ਹਾਲ ਬੁਰਾ ਉਹ ਸਾਡੀ ਸਟੇਟ ਦਾ ਹਾਂ ਵੋਟਾਂ ਦੀ ਜੂੜ ਫਿਕਰ ਹੈ ਕਿਹੜਾ ਕਿੱਥੋਂ ਖੜਾ ਹੋ ਕਿਹੜਾ ਕਿੱਥੋਂ ਖੜਾ ਉਹ ਬਸ ਉਹ ਹੀ ਜੀ ਲੋਟ ਆਉਣਾ ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਭਾਵੇਂ ਤੁਸੀਂ ਕਿਸੇ ਪਾਰਟੀ ਦਾ ਸਬੰਧ ਤੋਂ ਕਿਸੇ ਫਿਰਕੇ ਨਾਲ ਸਬੰਧ ਤੋਂ ਪਰ ਪੁੱਛਣਾ ਜ਼ਰੂਰ ਜਦ ਇੱਕ ਜਵਾਗਰੂ ਮਾਰ ਕੇ ਤੁਹਾਡੀ ਜਵਾਬਦੇਹੀ ਕੀ ਹੈ ਕੀਨੇ ਕੋਲੇ ਜਾਇਏ ਸੀ ਕਿ ਨੂੰ ਕਈਏ ਤੂ ਆ ਬੰਜਾਉਂ ਜਾਂ ਯਾ ਕਿ ਇਨਵੈਸਟਿਗੇਸ਼ਨ ਸ਼ਾਮਲ ਕਰ ਲਓ ਤੁਹਾਡੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਇਹ ਇਕੱਲੀ ਇੰਟਰਵਿਊ ਨਹੀਂ ਹੈ ਤੁਸੀਂ ਹੈਰਾਨ ਹੋਵੋਗੇ ਲੱਖਾਂ ਰੁਪਈਆ ਤਨਖਾਹ ਲੈਣ ਵਾਲੇ ਕਰਮਚਾਰੀ ਅਧਿਕਾਰੀ ਇਹਦੇ ਵਿੱਚ ਆਉਣਗੇ ਇਹੀ ਕਾਰਨ ਹੈ ਵੀ ਇੰਟਰਵਿਊ ਦੇ ਬਾਰੇ ਕੁਝ ਦੱਸਣਾ ਨਹੀਂ ਚਾਹੁੰਦੇ ਇਹ ਇੱਕ ਨੈਕਸਸ ਹੈ ਜਿਹੜਾ ਸਾਡੀਆਂ ਜਵਾਨੀਆਂ ਦਾ ਸਾਡੇ 3 ਪੁੱਤਾਂ ਦੀ ਮੌਤ ਦੇ ਸੌਦੇ ਕਰਦਾ ਹੈ ਇਹ ਇੱਕ ਨੈਕਸਸ ਹੈ ਉਹ ਨੈਕਸਸ ਟੁੱਟ ਸਕਦਾ ਹੈ ਉਹ ਨੈਕਸਸ ਨੰਗਾ ਹੋ ਸਕਦਾ ਹੈ ਪਰੰਤੂ ਉਹਨੂੰ ਟਕਣਤੇ ਲੱਗੇ ਹੋਏ ਇਨਸਾਨੀ ਜੇ ਚੁੱਪਚਾਪ ਰਹਿ ਜਵੇ ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ ਕੋਈ ਮਨੂ ਇੱਕ ਮੇਰਾ ਵਰਗੇ ਮਜ਼ਦੂਰ ਵਰਗੀਆਂ ਬੰਦੇ ਦਾ 50 55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚੱਲ ਗਏ ਥੋੜੇ ਕੀੜੇ ਪੈਣਗੇ ਤੁਹਾਡੇ ਧੱਕ ਲੋ ਜਨਾ ਧੱਕਣਾ ਕੋਈ ਵਰਕ ਨਹੀਂ ਪੈਂਦਾ ਮੇਰਾ ਤਾਂ ਚਲਾ ਗਿਆ ਮੈਨੂੰ ਮੁੜਕੇ ਮਿਲਣਾ ਤਾਂ ਹੈਗੀ ਮੇਰੀ ਤਾਂ ਇੱਕ ਕਲਪਨਾ ਮੈਂ ਠੀਕੀ ਨਹੀਂ ਸਕਦਾ ਜਦ ਤੱਕ ਸਾਹ ਚੱਲਦੇ ਨੇ ਮੈਂ ਲੜਦੇ ਰਹਿਣਾ ਪਰ ਤੁਸੀਂ ਉਹ ਪ੍ਰਬੰਤਕਾ ਉਪਰੇ ਕਦਾਲਤ ਹੋਰ ਵੀ ਹੈਗੀ ਅਦਾਲਤਾਂ ਵਿੱਚੇ ਥੱਲੇ ਆਈਆਂ ਵੀ ਕੰਮ ਕਰੀ ਜੁੰਨੀਆਂ ਹੋਂਤੂ ਜੇ ਇਹਨਾਂ ਤੋਂ ਵੀ ਤੁਸੀਂ ਬਚ ਕੇ ਸਰਕਾਰਾਂ ਦੀ ਮਦਦ ਦੇ ਨਾਲ ਅਗਲੀ ਗੌਰ ਜਿਹੜੀ ਅਦਾਲਤ ਉੱਪਰ ਵਾਲੀ ਹੈ ਕਾਲਪੁਰਖ ਦੇ ਕੀ ਦੇ ਪੈਣਗੇ ਤੁਹਾਡੇ ਸਾਰਿਆਂ ਨੂੰ ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ ਸਾਡੇ ਟੈਕਸਾਂ ਦਾ ਤੰਗਾਹਾਂ ਲੈ ਕੇ ਤੁਸੀਂ ਸਾਨੂੰ ਨਤਕਾਈ ਜਾਂਦੇ ਹੋ ਮੇਰਾ ਪਤ ਖਜ਼ਾਨੇ ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਵੱਗੂ ਧੀਰੀ ਹੋ ਜਾਵੇ ਸਰਕਾਰੇ ਕਿੱਥੇ ਦੇ ਮੇਗੀ ਦੇਣਾ ਲੈ ਕੇ ਵਜਾਂਗੇ ਤੁਮਸੀ ਔਰ ਮੇਰੀ ਤਾਕਤ ਤੁਸੀਂ ਹੋ ਮੇਰੀਆਂ ਬਾਹਾਂ ਤੁਸੀਂ ਹੋ ਮੇਰੀ ਤੁਹਾਡੇ ਚਰਨਾਂ 'ਚ ਅਰਦਾਸ ਹੈ ਬੇਨਤੀ ਹੈ ਜੋਦੜੀ ਕਰਦਾ ਤੁਹਾਡੇ 'ਤੇ ਧਿਆਨ ਰੱਖਿਓ 50 ਸਾਲ ਦੀ ਕਮਾਈ ਮੇਰੀ ਇਹਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਬੁਲਾਤੀ ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਵਾਲੀਵਾਰਸ ਨਹੀਂ ਮੈਨੂੰ ਨਹੀਂ ਪਤਾ ਤੁਸੀਂ ਮੇਰੀ ਬਦਲ ਕਿਵੇਂ ਕਰਨੀ ਜਿਵੇਂ ਵੀ ਹੋਈ ਹੋਵੇ ਕਰਦੇ ਹੋ ਪਰੰਤੂ ਇਹਨਾਂ ਜ਼ਾਲਮਾਂ ਨੂੰ ਇਹਨਾਂ ਪਾਪੀਆਂ ਨੂੰ ਪਤਾ ਲੱਗ ਜਾਏ ਕਿਸੇ ਦਾ ਸ਼ੇਰ ਵਰਗਾ ਪੁੱਤ ਕਿਵੇਂ ਬਿਨਾਂ ਵਜ੍ਹਾ ਦੁਮਾਨ ਦੇ ਸਾਡਾ ਕਸੂਰ ਇਹੀ ਸੀ ਸਾਡੀ ਆਹੋ ਤੇ ਛੋਟੀ ਸੀ ਅਸੀਂ ਵੱਡੇ ਪੈਸੇ ਕਮਾਉਣ ਲਾ ਕੇ ਵੱਡੀ ਸਾਡੀ ਕਮਾਈਆਂ ਕਰਨ ਲਾ ਕੇ ਦੇਸ਼ਾਂ ਵਿਦੇਸ਼ਾਂ ਦਾ ਸਾਡਾ ਨਾਂ ਹੋ ਗਿਆ بس ਆਹੀ ਪੇਰਾ ਕਸੂਰ ਸੀ ਨੇ ਪ੍ਰਵਾਤ ਮਾਨ ਨੂੰ ਜਿੰਨੇ ਕਿ ਮੈਨੂੰ ਕਾਹਤ ਪਰਤਾ ਕਰਨ ਦੀ ਦਿੱਤੀ ਸੀ ਕਿ ਜੀਵਿੰਦਾਰ ਦੇ ਘਰੇ ਜਾਣਾ ਦਿੱਤਾ ਸੀ ਜਿਵੇਂ ਪਿਤਾਪੁੱਤ ਕੀ ਕੀਤਾ ਕਰਦਾ ਰਹਿੰਦਾ ਸ਼ਹਿਰ ਮੇਰੇ ਵਿੱਚੇ ਨਾ ਮਾਰਿਆ ਜਾਂਦਾ ਆਹੀ ਕਰਾਇਆ ਮੇਰਾ ਕਿ ਮੇਰੇ ਖਾਨਦਾਨ ਨੇ ਤਰੱਕੀ ਕਰ ਲਈ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਜ਼ਿਆਦਾ ਭਾਵੁਕ ਨਾ ਹੋਵਾਂ ਕਿਉਂਕਿ ਤੁਸੀਂ ਇੰਨੀ ਦੂਰੋਂ ਮਿਲਣਾ ਉਹ ਨਾ ਮੈਂ ਅਗਲੇ ਮੈਂ ਜਿੱਥੇ ਕਿਤੇ ਵੀ ਬੋਲਦਾ ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਥੋੜਾ ਮੋਟੀਵੇਟ ਕਰਾਂ ਆਪਰੋਂ ਦੋ ਸਾਲ ਹੋ ਗਏ ਥਰੂ ਬਾਂਦਿਆਂ ਨੂੰ ਜਿਆਦਾ ਜੰਮ ਦੇ ਨਾਲ ਆਪਾਂ ਕਮਜ਼ੋਰੀ ਹੁੰਦੇ ਆ ਤੇ ਆਪਾਂ ਫਿਰ ਤੋਂ ਕਿਵੇਂ ਨਾ ਕਿਵੇਂ ਜ਼ਿੰਦਗੀ ਨੂੰ ਹੋਰ ਦਾ ਪ੍ਰਭਾਲਾ ਕਰੀਏ ਜਿਹੜੇ ਘਾਟੇ ਖਾ ਲਏ ਉਹ ਵੀਰੋਂ ਨਹੀਂ ਆਉਂਦੇ ਤੁਹਾਡਾ ਪਿਆਰ ਇਨਾ ਮਿਲਿਆ ਕਿ ਮੈਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਤੁਹਾਡਾ ਕਰਜ਼ਦਾਰ ਰਹੂੰਗਾ ਦੁਨੀਆ ਨੇ ਮੇਰੇ ਪੁੱਤ ਦਾ ਜੋਰ ਦੁੱਖ ਬੰਨਿਆ ਮੇਰਾ ਉਹਨਾਂ ਦੇ ਅੱਗੇ ਸਿਰ ਝੁਕਦਾ ਤੁਹਾਡੇ ਸਭ ਦੇ ਅੱਗੇ ਲੱਖਾਂ ਦੀ ਗਿਣਤੀ ਦੇ ਵਿੱਚ ਆ ਕੇ ਤੁਸੀਂ ਮੇਰਾ ਹੌਸਲਾ ਵਧਾਇਆ ਔਰ ਮੈਨੂੰ ਤੁਹਾਡੇ ਸਾਥ ਤੋਂ ਹਿੰਮਤ ਵੀ ਮਿਲਦੀ ਹੈ ਇਸ ਗੁੰਗੀ ਬੋਲੀ ਪ੍ਰਸ਼ਾਸਨ ਦੇ ਨਾਲ ਸਰਕਾਰ ਦੇ ਨਾਲ ਲੜਨ ਕੁਝ ਭਾਵਕ ਹੋਇਆ ਸ਼ਬਦ ਕਿਸੇ ਨੂੰ ਬੰਦ ਘੱਟ ਕਹਿ ਗਿਆ ਹਾਂ ਮਾਫ ਕਰਦੇ ਹੋਗਾ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਹ